ਇਸ ਰੂਮ 'ਚ ਰੁਕੇ ਸੀ, ਪੈਕਿੰਗ ਵਗੈਰਾ ਹੋ ਗਈ ਹੈ ਤੇ ਥੱਲੇ ਇੱਕ ਪਾਣੀ ਦੀ ਬੋਤਲ ਭਰਦੇ ਆ। ਸਵੇਰ ਦੇ ਵੱਜੇ ਆ 6 ਤੇ ਲਗਭਗ ਸਾਰੀ ਸੰਗਤ ਉੱਠ ਚੁੱਕੀ ਹੈ, ਤਿਆਰ ਹੋ ਚੁੱਕੀ ਹੈ, ਆਪਦੇ ਅਗਲੇ ਪੈਡੇ ਲਈ ਤਿਆਰ ਹੋ ਚੁੱਕੇ ਆ। ਕੋਈ ਘੁੰਮਣ ਜਾਊਗਾ, ਕੋਈ ਮੰਦਿਰ ਜਾਊਗਾ, ਕੋਈ ਆਪਦੇ ਘਰੇ ਵਾਪਸ ਜਾਊਗਾ। ਹਰ ਇੱਕ ਦੀ ਪੈਕਿੰਗ ਡਨ ਹੈ ਤੇ ਆਪਾਂ ਪਾਣੀ ਦੀ ਬੋਤਲ ਭਰਦੇ ਹਾਂ ਸਾਹਮਣੇ। ਆਟੋ 'ਚ ਬੈਠੇ ਆ, ਜਿਹਨੂੰ ਇੱਥੇ ਵਿਕਰਮ ਕਹਿ ਦਿੰਦੇ ਆ, ਇਹ ਛੱਡਣ ਜਾਊਗਾ ਆਪਾਂ ਨੂੰ ਨਟਰਾਜ। ਸਵੇਰ ਦਾ ਟਾਈਮ ਸੀ ਆ ਤੇ ਰੇਟ ਬਹੁਤ ਚੱਕਿਆ ਬਾਪੂ ਵਾਲਾ, ਕਰਨਾ ਪੈ ਗਿਆ ਥੋੜਾ ਜਿਹਾ ਐਡਜਸਟਮੈਂਟ ਦੇ ਨਾਲ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਬਲੌਗ 'ਚ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਤੇ ਅੱਜ ਦਿਨ ਤੋਂ ਆਪਣਾ ਜਿਹੜਾ ਟਰੈਕ ਦਾ ਸਫ਼ਰ ਆ ਉਹ ਸਟਾਰਟ ਹੋਣ ਵਾਲਾ ਹੈ। ਤੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਆਪਾਂ ਦਰਸ਼ਨ ਦਿਦਾਰੇ ਕਰਦੇ ਹੋਏ ਤੇ ਪਹੁੰਚ ਗਏ ਸੀ ਨਟਰਾਜ ਚੌਂਕ। ਤੇ ਉਹਨਾਂ ਦਾ ਕਿਉਂਕਿ ਜਿਹੜਾ ਕੰਪਨੀ ਦਾ ਪਿਕਅਪ ਪੁਆਇੰਟ ਸੀ ਉਹ ਨਟਰਾਜ ਚੌਂਕ ਤੋਂ ਸੀ, ਉੱਥੇ ਉਹਨਾਂ ਦੀ ਵੈਨ ਆਉਣੀ ਸੀ। ਉਹਨਾਂ ਨੇ ਸਾਨੂੰ ਗੱਡੀਆਂ ਅਸਾਈਨ ਕਰਤੀ ਸੀ, ਡਰਾਈਵਰ ਦੇ ਨੰਬਰ ਸਾਂਝੇ ਕਰਤੇ ਸੀ ਕਿ ਇਹ ਗੱਲ ਕਰਕੇ ਤੁਸੀਂ ਉੱਥੇ ਚੜ੍ਹ ਜਾਓ। ਤੇ ਇਹ ਹੈਗਾ ਨਟਰਾਜ ਚੌਂਕ ਦਾ ਝਾਕਾ, ਕਾਫੀ ਵਗਦਾ ਹੈ, ਚੌਰਸ ਜਿਹਾ, ਪੰਜ ਸੜਕਾਂ ਨਿਕਲਦੀਆਂ, ਇੱਕ ਸਾਹਮਣੇ ਨਿਕਲਦੀ ਹੈ, ਇੱਕ ਇੱਧਰ ਹੈ, ਇੱਕ ਇੱਧਰ ਹੈ, ਇੱਕ ਇੱਧਰ ਹੈ, ਮਤਲਬ ਕਿ ਕਾਫੀ ਤਕੜਾ ਚੌਂਕ ਹੈ। ਤੇ ਆਹ ਗੱਡੀ ਹੈ, ਆਹ ਗੱਡੀ ਤੇ ਆਪਾਂ ਜਾਣਾ ਵਾ। ਟਰੈਕ ਅਪ ਇੰਡੀਆ ਜਿਹੜਾ ਹੈਗਾ ਕੰਪਨੀ ਹੈ, ਜਿਹਦੇ ਨਾਲ ਆਪਾਂ ਪੰਗਚੂਲਾ ਅਤੇ ਕੁਆਰੀ ਪਾਸ ਟਰੈਕ, ਦੋ ਟਰੈਕ ਕਰਨੇ ਆ। ਤੇ ਇਹਦੇ ਵਿੱਚ ਜਿਹੜੇ ਬੰਦੇ ਬੈਠੇ ਆ ਇਹਨਾਂ ਨਾਲ ਮੇਰੇ ਨਾਲ ਜਾਣਾ ਟਰੈਕ ਕਰਨ। ਤੇ ਪੰਗਚੂਲੇ ਦੀ ਹਾਈਟ ਤੁਹਾਨੂੰ ਪਤਾ ਹੈ ਜੀ, ਉਹਦੀ ਹੈਗੀ ਆ 15,000 ਫੁੱਟ ਤੇ ਆ। ਤੇ ਜਿਹੜਾ ਕੁਆਰੀ ਪਾਸ ਆ ਉਹ 12, 12.5, 13 ਫੁੱਟ, 13,000 ਫੁੱਟ ਤੇ ਆ। ਤੇ ਦੋਨੇ ਪਾਸ ਕਰਨ ਵਾਲੇ ਆ। ਤੇ 5-6 ਦਿਨ ਦਾ ਆਪਣਾ ਜਿਹੜਾ ਟੂਰ ਹੋਊਗਾ ਇਹ ਪਾਸ ਦਾ। ਤੇ ਫਸਟ ਐਕਸਪੀਰੀਅੰਸ ਹੈ, ਕਿਉਂਕਿ ਜਿਹੜਾ ਆਪਾਂ ਟਰੈਕ ਕੀਤੇ ਇੱਕ ਦੋ ਦਿਨ ਦੇ ਕੀਤੇ ਆ।
मैं भी ट्रैक पे जा रहा हूँ कुंवारी।
ਆਪ ਵੀ ਜਾ ਰਹੇ ਹੋ, क्या ਬਾਤ ਹੈ ਬਈ। ਤੇ मैं जा रहा हूँ Pangarchulla.
ਠੀਕ ਆ ਸਰ। ਤੇ ਇਹ ਬਾਈ ਵੀ ਕਹਿੰਦਾ ਮੈਂ ਵੀ ਜਾਣਾ, ਮੈਨੂੰ ਵੀ ਦਿਖਾ ਦਿਓ। ਚੱਲ ਮੈਂ ਹੋ ਜਾ, ਤੂੰ ਵੀ ਆ ਜਾ ਬਈ। ਤੇ ਇਹ ਆਪਣਾ ਚਲਾ 4-5 ਦਿਨ ਦਾ ਪਹਿਲਾ ਵਾਰੀ ਟਰੈਕ ਹੋਊਗਾ ਤੇ ਵਧੀਆ ਰਹੂਗਾ ਦਿਨ। ਤੇ ਦੇਖਦੇ ਆ ਇਹ ਫਸਟ ਐਕਸਪੀਰੀਅੰਸ। ਜਿਹੜੇ ਆਪਾਂ ਟਰੈਕ ਕੀਤੇ ਸੀ, ਇੱਕ ਜਾਂ ਦੋ ਦਿਨ ਦੇ ਕੀਤੇ ਆ, ਤੇ ਉਹਦੇ ਨਾਲ ਚਲ ਵਾਰਮ ਅਪ ਜਿਹਾ ਹੋ ਗਿਆ ਸੀ, ਤੇ ਵੱਡਾ ਟਰੈਕ ਆਪਾਂ ਇਹ ਫਸਟ ਟਾਈਮ ਕਰਨ ਲੱਗਿਆ। ਦੇਖਦੇ ਆ ਆਪਾਂ ਨੂੰ ਕਿਵੇਂ ਲੱਗੂਗਾ, ਇਹ ਸਾਥ ਦਊਗਾ ਕਿ ਨਹੀਂ, ਪਰ ਉਮੀਦ ਹੈ ਕਿ ਸਾਥ ਦਵੇ। ਤੇ ਰੈਡੀ ਆਪਾਂ ਹੁਣ ਜਾਣ ਲਈ, ਤੇ ਬੈਗ ਵਗੈਰਾ ਉੱਤੇ ਉਹਨੇ ਰੱਖਤੇ ਆ। ਆਪਾਂ ਜਿਹੜਾ ਕਵਰ ਪਾਤਾ ਸੀ ਬੈਗ ਤੇ, ਕਿਉਂਕਿ ਮਿੱਟੀ ਵਗੈਰਾ ਉੱਡੂਗੀ ਤੇ ਬੈਗ ਖਰਾਬ ਹੋ ਸਕਦਾ ਵਾ। ਤੇ ਹੁਣ ਆਪਾਂ ਵੜਦੇ ਹਾਂ ਅੰਦਰ ਗੱਡੀ ਦੇ ਵਿੱਚ।
कैमरा में खींच लेता है। कैमरा इसलिए आपको भेज देंगे सब लोग को। कौन सी बस में है आप लोग? हाँ, बस वही है, हम लोग नहीं है।
ਪਹੁੰਚ ਗਏ ਆ ਸਾਰੇ ਜਾਣੇ, ਕੁਝ ਲੇਟ ਹੋ ਗਏ ਆ ਤੇ ਕੁਝ ਟਾਈਮ ਤੇ ਆ ਗਏ ਸੀ। ਤੇ ਜਿਹੜੀ ਬੱਸ ਚੱਲੀ ਸੀ ਥੋੜੀ ਜਿਹੀ ਲੇਟ ਚੱਲੀ ਆ, 10-20 ਮਿੰਟ, ਪਰ ਪਹੁੰਚ ਗਏ ਸਹੀ ਸਲਾਮਤ ਸਾਰੇ। ਤੇ ਜਾ ਰਹੇ ਹੁਣ ਆਪਾਂ ਜੋਸ਼ੀਮਠ ਨੂੰ, ਤੇ ਸਵੇਰ ਦਾ ਕੁਝ ਖਾਧਾ ਨਹੀਂ। ਜੇ ਆਪਾਂ ਰੁਕਦੇ ਕਿਤੇ ਤੇ ਖਾਵਾਂਗੇ, ਭੁੱਖ ਬਹੁਤ ਲੱਗੀ ਹੋਈ ਆ। ਤੇ ਇਹ ਬਾਈ ਜੀ ਲੇਟ ਹੋ ਗਏ ਸੀ, ਨਾਲ ਵਾਲੇ ਬੈਠੇ ਹੋਏ, ਇਹ ਲੇਟ ਆਏ ਆ, ਤੇ ਬਾਕੀ ਸਾਰੇ ਪਹੁੰਚ ਗਏ ਆ ਟਾਈਮ ਨਾਲ ਹੈ। ਤੇ ਇਹਨਾਂ ਦਾ ਸੀ ਹੈ ਕਿ ਰਾਤੀ ਲੇਟ ਹੋ ਗਏ ਪਹੁੰਚਦੇ, ਤੇ ਇਹਨਾਂ ਨੂੰ ਲੋਕੇਸ਼ਨ ਦਾ ਵੀ ਦਿੱਕਤ ਸੀ ਕਿ ਇਹ ਤਪੋਵਨ ਰੁਕੇ ਹੋਏ ਸੀਗੇ ਤੇ ਅਸੀਂ ਜੋਸ਼ੀਮਠ ਜਾਣਾ ਸੀ। ਇਹਨਾਂ ਨਾਲ ਕੋਈ ਟਾਈ ਅਪ ਨਹੀਂ ਹੋਇਆ ਕਿ ਇਹਨਾਂ ਨੇ ਕਿਵੇਂ ਕਰਨਾ ਕਿਵੇਂ ਨਹੀਂ, ਪਰ ਪਹੁੰਚ ਗਏ ਆ। ਤੇ 8:18 ਹੋ ਚੁੱਕੇ ਆ, ਤੇ ਜਿਹੜੇ ਅਸੀਂ ਚੱਲੇ ਸੀ 7 ਵਜੇ ਸੀ, ਤੇ ਸਵਾ ਘੰਟਾ ਹੋ ਗਿਆ ਅਸੀਂ ਇੱਥੇ ਹੀ ਤੁਰੇ ਫਿਰਦੇ ਰਿਸ਼ੀਕੇਸ਼ ਦੇ ਕੋਲੇ ਹਜੇ। ਤੇ ਪਹੁੰਚਣਾ ਸੀ ਜੋਸ਼ੀਮਠ, ਤੇ 225 ਕਿਲੋਮੀਟਰ ਹੈਗਾ ਇਹ ਰਸਤਾ। ਤੇ ਦੇਖਦੇ ਆ ਕਿੰਨੇ ਟਾਈਮ 'ਚ ਇਹ ਪਾਰ ਕਰਦੇ। ਜੇ ਕਿਤੇ ਸਟੇ ਮਿਲਦਾ ਤੇ ਖਾਂਦੇ ਆ, ਤੇ ਉੱਥੇ ਬਾਕੀ ਗੱਲਬਾਤ ਆਪਾਂ ਕਰਦੇ ਹਾਂ। देना और यार टेस्टी है ये तो। क्या नाम क्या बोला था आपने? आगरा। आगरा कहाँ की डिश है ये?
डिश नहीं है, नाश्ता है सिर्फ।
जो भी है, क्या नाश्ता ही है ये?
हाँ।
पहली बार ही खाया मैंने तो, अच्छा लगा।
ये ले लो।
ਇੱਕ ਲੋਕੇਸ਼ਨ ਤੇ ਰੁਕੇ ਆਪਾਂ, ਤੇ ਇੱਕ ਲੋਕੇਸ਼ਨ ਤੇ ਰੁਕੇ ਆ। ਇੱਧਰ ਆਪਣੀ ਗੱਡੀ ਖੜੀ ਆ ਤੇ ਇੱਧਰਲੇ ਪਾਸੇ ਢਾਬੇ ਹੀ ਢਾਬੇ ਆ। ਦੂਜੀ ਗੱਡੀ ਇਹ ਆ, ਤੇ ਜਿਹੜੀ ਗੱਡੀ 'ਚ ਆਪਾਂ ਬੈਠੇ ਆ ਆਲੀ ਗੱਡੀ ਆ। ਇਹਦੇ 'ਚ ਤਾਂ ਉਹੀ ਬੈਠੇ ਆ ਜਿਹੜੇ ਬੰਦਿਆਂ ਨੇ ਪਾਂਗਰਚੂਲਾ ਤੇ ਕੁਆਰੀ ਪਾਸ ਦੋਨੇ ਕਰਨੇ ਆ, ਤੇ ਆਹ ਗੱਡੀ 'ਚ ਜਿਹੜੇ ਕੁਆਰੀ ਪਾਸ ਹੀ ਕਰਨੇ ਓਲੇ ਆ। ਤੇ ਟੀਮ ਸਾਰੀ ਅੰਦਰ ਬੈਠੀ ਆ, ਉਹ ਖਾ ਰਹੇ ਆ, ਆਪਦਾ ਬ੍ਰੇਕਫਾਸਟ ਕਰ ਰਹੇ ਆ, ਕਿਉਂਕਿ ਸਵੇਰ ਤੱਕ ਕਿਸੇ ਨੇ ਕੁਝ ਖਾਧਾ ਨਹੀਂ ਤੇ ਸਖਤੇ ਸਖਤੇ ਇਹ ਲੈ ਗਏ ਸੀਗੇ। ਹੁਣ ਆਪਾਂ ਵੀ ਅੰਦਰ ਜਾਂਦੇ ਆ, ਕੁਝ ਖਾਣੇ ਪੀਂਦੇ ਆ, ਤੇ ਇੱਥੋਂ ਫਿਰ ਬਾਅਦ ਚ ਪਾਉਂਦੇ ਆ ਚਾਲੇ। ਆ ਜਾਓ ਬਈ।
ਵੜਦੇ ਹਾਂ ਹੁਣ ਗੱਡੀ ਦੇ ਵਿੱਚ ਤੇ ਫਿਰ ਕੈਦ ਜੇ ਹੋ ਜਾਂਗੇ, ਬਹਿ ਜਾਂਗੇ। ਇਹ 225 ਕਿਲੋਮੀਟਰ ਹੈ, ਕੱਢਣੇ ਔਖੇ ਹੋ ਜਾਣੇ ਆਪਾਂ ਨੂੰ। ਹਜੇ ਬਿਆਸ ਦੇ ਵਿੱਚ ਹੀ ਤੁਰੇ ਫਿਰਦੇ ਆ। ਲੋ ਜੀ, ਬਾਈ ਜੀ ਹੈਗੇ ਬਨਾਰਸ ਤੋਂ। ਕੀ ਨਾਮ ਬਾਈ ਜੀ?
ਵਿਸ਼ਵੇਸ਼ ਤਿਵਾਰੀ।
ਵਿਸ਼ਵੇਸ਼। ਇਹ ਹੈਗੇ ਆ ਬਾਈ ਤਰਨਾਥ।
ਤ੍ਰਿਨਾਥ।
ਹੋਰ?
ਅਰੁਣ।
ਆਪ ਉੜੀਸਾ?
ਉੜੀਸਾ।
ਉੜੀਸਾ। ਇਹ ਚੇਨਈ ਵਾਲੇ ਬੰਦੇ ਆ।
ਸ਼੍ਰੀਕਾਂਤ।
ਸ਼੍ਰੀਕਾਂਤ।
ਸ਼ੈਨ।
ਸ਼ੈਨ, ਠੀਕ ਹੈ। ਬਾਕੀ ਟੀਮ ਅੱਗੇ ਆ। ਆਪਾਂ ਟੱਪ ਰਹੇ ਹਾਂ ਹੁਣ ਦੇਵਪ੍ਰਯਾਗ ਦੇ ਸ਼ਹਿਰ ਦੀਆਂ ਗਲੀਆਂ। ਵੈਸੇ ਤਾਂ ਮੇਰਾ ਪਿੰਡ ਆ ਦੇਵਪ੍ਰਯਾਗ, ਉਹਦੀ ਮਾਰਕੀਟ 'ਚ ਲੰਘ ਰਹੇ ਹਾਂ। ਲੰਘਣ ਦਾ ਕਾਰਨ ਇੱਕ ਹੀ ਹੈ ਕਿ ਇੱਥੇ ਇੱਕ ਸੰਗਮ ਹੁੰਦਾ, ਉਹਦੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ ਤੇ ਸੰਗਮ ਵੀ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਜਿਹੜੇ ਪੁਲ ਤੇ ਜਾ ਰਹੇ ਹਾਂ ਤੇ ਇਹ ਵੀ ਜਿਵੇਂ ਆਪਾਂ ਕੱਲ ਲਕਸ਼ਮਣ ਝੂਲਾ, ਸੌਰੀ ਰਾਮ ਝੂਲਾ ਦੇਖਿਆ ਸੀ, ਜਿਵੇਂ ਹਿਲਦਾ ਸੀ ਉਵੇਂ ਇਹ ਪੁਲ ਹਿੱਲ ਰਿਹਾ ਤੇ ਉਵੇਂ ਹੀ ਇਹ ਬੰਨਿਆ ਹੋਇਆ ਵਾ ਸਰੀਏ ਨਾਲ, ਤੇ ਸਰੀਏ ਤੋਂ ਅਗਾਂਹ ਸਪੋਰਟਾਂ ਲੈ ਕੇ ਇਹ ਜਿਹੜਾ ਪੁਲ ਹੈ ਖੜਾਇਆ ਹੋਇਆ ਤੇ ਥੱਲੇ ਲੁੱਕ ਪਾਈ ਹੋਈ ਹੈ, ਉਵੇਂ ਫੱਟਿਆਂ ਉੱਤੇ ਲੁੱਕ ਪਾ ਕੇ ਰਸਤਾ ਚਾਲੂ ਕੀਤਾ ਹੋਇਆ ਤੇ ਰਸਤੇ ਵਿੱਚ ਗਾਵਾਂ ਡਿੱਕਾ ਲਾਉਂਦੀਆਂ ਹੋਈਆਂ। ਲੰਘਣਾ ਔਖਾ ਹੈ, ਚਲੋ ਲੰਘ ਜਾਂਗੇ ਵਿੰਗਾ ਟੇਢਾ ਹੋ ਕੇ। ਇਸ ਟਾਈਮ ਆਪਾਂ ਪੁੱਜੇ ਹੋਏ ਹਾਂ ਦੇਵਪ੍ਰਯਾਗ। ਤੇ ਦੇਵਪ੍ਰਯਾਗ ਜਿਵੇਂ ਮੈਂ ਜਾਣਦੇ ਹੀ ਉੱਤਰਾਖੰਡ ਵਿੱਚ ਪੰਜ ਪ੍ਰਾਗ ਹੈ: ਦੇਵਪ੍ਰਯਾਗ, ਰੁਦਰਪ੍ਰਯਾਗ, karnaprayag, ਵਿਸ਼ਨੂੰ ਪ੍ਰਯਾਗ ਅਤੇ ਨੰਦਾ ਪ੍ਰਯਾਗ। ਪ੍ਰਾਗ ਕੀ ਹੁੰਦੇ ਆ? ਪ੍ਰਾਗ ਹੁੰਦੇ ਆ ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਵਾ। ਉਹਨਾਂ ਵਿੱਚੋਂ ਹੀ ਆਪਾਂ ਇੱਕ ਪ੍ਰਾਗ ਜਿਹੜਾ ਦੇਵਪ੍ਰਯਾਗ ਆ ਉੱਥੇ ਪੁੱਜੇ ਹੋਏ ਆ। ਉਹਦੇ ਆਪਾਂ ਤੁਹਾਨੂੰ ਦਿਖਾਉਂਦੇ ਪਹਿਲਾਂ ਝਾਕੇ, ਠੀਕ ਆ ਜੀ। ਇਹ ਹੈਗਾ ਦੇਵਪ੍ਰਯਾਗ। ਦੇਵਪ੍ਰਯਾਗ ਦੇ ਇੱਥੇ ਆ ਕੇ ਸੰਗਮ ਪੁਆਇੰਟ ਬਣਦਾ ਹੈ। ਇੱਧਰ ਤਾਂ ਆਉਂਦੀ ਹੈ ਅਲਕਨੰਦਾ, ਠੀਕ ਹੈ ਜੀ। ਇਹ ਜਿਹੜੀ ਅਲਕਨੰਦਾ ਆਉਂਦੀ ਹੈ ਸਤੋਪੰਥ ਗਲੇਸ਼ੀਅਰ ਤੋਂ ਆਉਂਦੀ ਹੈ ਤੇ ਗਾਂਹ ਇੱਥੇ ਆ ਕੇ ਸੰਗਮ ਹੁੰਦਾ। ਤੇ ਇੱਧਰ ਆਉਂਦੀ ਹੈ ਭਾਗੀਰਥੀ। ਭਾਗੀਰਥੀ ਜਿਹੜੀ ਹੈਗੀ ਆ ਇਹ ਗੰਗੋਤਰੀ ਗਲੇਸ਼ੀਅਰ ਗਊਮੁਖ ਤੋਂ ਨਿਕਲਦੀ ਹੈ ਤੇ ਇੱਥੇ ਆ ਕੇ ਜਿਹੜਾ ਸੰਗਮ ਪੁਆਇੰਟ ਬਣਦਾ ਇੱਥੇ ਹੁੰਦੀ ਗੰਗਾ ਦਾ origin ਹੁੰਦਾ। ਇੱਥੋਂ ਗਾਂਹ ਜਿਹੜੀ ਨਦੀ ਜਾਂਦੀ ਉਹਨੂੰ ਕਹਿੰਦੇ ਗੰਗਾ। ਤੇ ਇੱਥੇ ਜਿਹੜਾ ਸੰਗਮ ਪੁਆਇੰਟ ਤੇ ਆ ਸ਼ਰਧਾਲੂ ਆਉਂਦੇ ਆ, ਸੰਗਤਾਂ ਆਉਂਦੀਆਂ ਤੇ ਇਸ਼ਨਾਨ ਕਰਦੀਆਂ ਨੇ ਤੇ ਇਸ ਨੂੰ ਪਵਿੱਤਰ ਮੰਨਦੀਆਂ ਕਿਉਂਕਿ ਇਹ ਬਹੁਤ ਪਵਿੱਤਰ ਸੰਗਮ ਹੈ। ਤੇ ਇਸੇ ਤਰੀਕੇ ਨਾਲ ਚਾਰ ਸੰਗਮ ਹੋਰ ਹੈ, ਜਿਨ੍ਹਾਂ ਵਿੱਚੋਂ ਆਪਾਂ ਨੂੰ ਦੋ ਸੰਗਮ ਰਸਤੇ ਵਿੱਚ ਮਿਲਣਗੇ, ਪਰ ਉੱਥੇ ਸ਼ਾਇਦ ਟਰੈਵਲ ਦੌਰਾਨ ਆਪਾਂ ਨੂੰ ਦੇਖਿਆ ਨਾ ਜਾਵੇ। ਪਰ ਜਿਹੜਾ ਮੇਨ ਸੰਗਮ ਆ, ਆਹੀ ਦੇਵਪ੍ਰਯਾਗ ਦਾ ਹੈਗਾ ਵਾ, ਜਿਹੜਾ ਆਪਾਂ ਇੱਥੇ ਦੇਖ ਰਹੇ ਹਾਂ ਇਸ ਟਾਈਮ। ਤੇ ਵਿਊ ਇੰਨਾ ਸੋਹਣਾ ਹੈ ਕਿ ਆਟੋਮੈਟਿਕ ਰੁਕਣ ਦਾ ਦਿਲ ਕਰਦਾ। ਅਸੀਂ ਉੱਪਰ ਉਹ ਸੀਏ ਜਿੱਥੇ ਉਹ ਗੱਡੀ ਲੱਗਦੀ ਹੈ, ਠੀਕ ਹੈ ਜੀ, ਉੱਥੋਂ ਆਪਣਾ ਹੋ ਕੇ ਇੱਧਰੋਂ ਘੁੰਮ ਕੇ ਮਾਰਕੀਟ ਦੇ ਵਿੱਚੋਂ ਪੁਲ ਰਾਹੀਂ ਹੋ ਕੇ ਇੱਥੇ ਪੁੱਜੇ ਆ ਸੰਗਮ ਪੁਆਇੰਟ ਦੇਖਣ ਲਈ। ਨਾਲ ਮੇਰੇ ਸਾਥੀ ਜਿਹੜੇ ਹੈਗੇ ਆ, ਉਹ ਵੀ ਇਹ ਸੰਗਮ ਪੁਆਇੰਟ ਦੇਖਣ ਆਏ ਹੋਏ ਆ ਤੇ ਕਾਫੀ ਰਮਣੀਕ ਲੱਗ ਰਿਹਾ, ਸੋਹਣਾ ਲੱਗ ਰਿਹਾ ਤੇ ਦਿਲ ਬਾਗੋ ਬਾਗ ਹੁੰਦਾ। ਆਪਾਂ ਜਮਾਂ ਸੰਗਮ ਪੁਆਇੰਟ ਕੋਲੇ ਪਹੁੰਚ ਗਏ ਹਾਂ, ਜਿੱਥੇ ਆਪਣੇ ਸ਼ਰਧਾਲੂ ਆ ਕੇ ਕਰਦੇ ਨੇ ਇਸ਼ਨਾਨ। ਤੇ ਆਹ ਰਹੀ ਭਾਗੀਰਥੀ ਜੀ ਤੇ ਇੱਧਰ ਹੈਗੀ ਆ ਅਲਕਨੰਦਾ ਤੇ ਇੱਥੇ ਹੁੰਦਾ ਸੰਗਮ ਪੁਆਇੰਟ। ਇੱਕ ਸ਼੍ਰੀਨਗਰ ਦਾ ਤੁਸੀਂ ਸੁਣਿਆ ਹੋਊਗਾ ਜੰਮੂ ਕਸ਼ਮੀਰ ਵਾਲਾ, ਠੀਕ ਹੈ ਜੀ, ਜਿੱਥੇ ਵਾਦੀਆਂ ਖੂਬਸੂਰਤ ਹੈ, ਠੀਕ ਹੈ, ਤੇ ਇੱਕ ਉਹਦਾ ਮਤਲਬ ਕਿ ਐਨਵਾਇਰਮੈਂਟ ਹੀ ਵੱਖਰਾ ਹੈ। ਇੱਕ ਸ਼੍ਰੀਨਗਰ ਹੈਗਾ ਵਾ ਉੱਤਰਾਖੰਡ ਦਾ, ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸ਼੍ਰੀਨਗਰ ਉੱਤਰਾਖੰਡ ਦਾ ਵਾ ਤੇ ਇੱਥੋਂ ਦਾ ਐਨਵਾਇਰਮੈਂਟ ਅਤੇ ਉੱਥੋਂ ਦਾ ਐਨਵਾਇਰਮੈਂਟ ਨਾਲ ਜ਼ਮੀਨ ਆਸਮਾਨ ਦਾ ਫਰਕ ਹੈ। ਉੱਥੇ ਸੇਬ ਦੀ ਖੇਤੀ ਹੁੰਦੀ ਹੈ ਤਾਂ ਇੱਥੇ ਪਤਾ ਨਹੀਂ ਕਾਹਦੀ ਕਰਦੇ ਹੋਣਗੇ।
एक सॉल्टेड लस्सी वहाँ पे दे देना हो और तीन जीरा दे रहा हूँ।
ਆਪਾਂ ਦਾਰਾ ਦੇਵੀ ਟੈਂਪਲ ਨੂੰ ਪਾਰ ਕਰਕੇ ਮਤਲਬ ਕਿ 100-200 ਮੀਟਰ ਤੋਂ ਅੱਗੇ ਆ ਕੇ ਨਾ ਇੱਕ ਮੋੜ ਤੇ ਢਾਬੇ ਤੇ ਰੁਕੇ ਸੀ, ਠੀਕ ਹੈ। ਢਾਬਾ ਹੈਗਾ ਉਹ ਪਿੱਛੇ ਕਲੰਦੀ ਰੈਸਟੋਰੈਂਟ ਆ ਕੋਈ। ਤੇ ਇੱਥੇ ਆਪਾਂ ਹੁਣ ਕੀਤਾ ਵਾ ਲੰਚ। ਲੰਚ ਕਰਕੇ ਆਪਦੀਆਂ ਜਿਹੜਾ ਪੇਟ ਦੀਆਂ ਪੇਟੀਆਂ ਨੂੰ ਫੁੱਲ ਕਰਕੇ ਤੇ ਇੱਥੇ ਬਹਿ ਜਾਂਗੇ। ਇੱਥੋਂ ਆਪਣਾ ਜਿਹੜਾ ਹੈਗਾ ਵਾ ਜੋਸ਼ੀਮਠ 124 ਕਿਲੋਮੀਟਰ ਰਹਿ ਗਿਆ ਵਾ ਤੇ ਛਿੱਕ ਆਉਣ ਲੱਗੀ ਲੱਗਦਾ। ਤੇ ਇੱਥੋਂ ਇਸ ਤੋਂ ਬਾਅਦ 12 ਕਿਲੋਮੀਟਰ ਬਾਅਦ ਆਊਗਾ ਰੁੱਦਰਪ੍ਰਯਾਗ, ਉਸ ਤੋਂ ਬਾਅਦ ਫਿਰ karnaprayag, ਫਿਰ ਆਊਗਾ nandprayag. ਮਤਲਬ ਕਿ ਤਿੰਨ ਪ੍ਰਾਗ ਆਪਾਂ ਨੂੰ ਰਸਤੇ 'ਚ ਹੋਰ ਮਿਲਣਗੇ, ਪਰ ਉਹ ਵੇਖੇ ਨਹੀਂ ਜਾਣੇ ਆਪਾਂ ਨੂੰ। ਜੇ ਉੱਤੋਂ ਆਪਾਂ ਨੂੰ ਗੱਡੀ ਦੇ ਵਿੱਚ ਝਾਕਾ ਮਿਲਿਆ ਤਾਂ ਜ਼ਰੂਰ ਸਾਂਝਾ ਕਰਾਂਗੇ, ਨਹੀਂ ਤਾਂ ਦੇਵਪ੍ਰਯਾਗ ਆਪਾਂ ਤੁਹਾਡੇ ਨਾਲ ਸਾਂਝੀ ਗੱਲਬਾਤ ਕਰ ਹੀ ਲਈ ਹੈ। ਜਿਹੜਾ ਆਪਾਂ ਸ਼ਹਿਰ ਕ੍ਰੋਸ ਕਰ ਰਹੇ ਹਾਂ, ਇਹਦਾ ਨਾਮ ਹੈਗਾ ਰੁਦਰਪ੍ਰਯਾਗ, ਠੀਕ ਹੈ, ਤੇ ਇੱਥੇ ਹੀ ਸੰਗਮ ਹੁੰਦਾ ਰੁਦਰਪ੍ਰਯਾਗ ਦਾ। ਸੰਗਮ ਲੱਗਦਾ ਨਹੀਂ ਵੇਖਣ ਨੂੰ ਮਿਲੂਗਾ, ਕਿਉਂਕਿ ਇਹ ਸ਼ਹਿਰ ਦੇ ਥੱਲੇ ਮਤਲਬ ਕਿ ਸਾਈਡ ਤੇ ਕੋਨੇ ਤੇ ਇੱਕ ਸੰਗਮ ਹੁੰਦਾ। ਜੇ ਤਾਂ ਵਾਦੀਆਂ ਦੇ ਵਿੱਚ ਹੁੰਦਾ ਤਾਂ ਚੱਲ ਦੇਖਿਆ ਨਾ ਸੀ ਆ, ਪਰ ਮੂਹਰੇ ਬਿਲਡਿੰਗ ਆ ਜਾਂਦੀਆਂ।
बाईपास है ना, थोड़ा पीछे से है।
जहाँ ये पुलिस वाले बैठे पीछे खड़े होते हैं वहीं से।
हाँ, वहाँ से है बाईपास ना, उस पार जाने का जो पुल पड़ रहा है देखा होगा।
कौन सा पुल? ये पीछे वाला?
हाँ, इसके
पुलिस वाला से सीधा नीचे जाओ रास्ते।
हाँ, सीधे इधर से। ये तो बस वाला तो इसलिए नहीं ले जा रहा है क्योंकि इसको तो सवारी उतारनी चढ़ानी होती है ना। पर आप लोग तो अब उनको तो आगे जाना है, तो सीधे इधर से थोड़ा जाओ बैक, वहाँ से निकल के सीधे पहुंचो। जितनी देर यहाँ खड़ा हो गया तब तक तो तुम वहाँ पहुंच जाओगे यार।
और तो नहीं है ना रे परे कहीं?
वो काम उधर थोड़ी चल रहा है, उधर भी रास्ता है। वो यात्रा के समय जब इधर प्रॉब्लम होती है तो उधर से भी रास्ता चलता है।
ਸਹੀ ਬਾਤ, ਸਹੀ ਬਾਤ ਹੈ।
हाँ, तो आप उधर से
चलो फिर आ जाओ, चलो चलते हैं उधर से ही।
ਇੱਥੇ ਕੀ ਹੋਇਆ ਕਿ ਆਹ ਰਸਤਾ ਬੰਦ ਹੈ, ਜਿਹੜਾ ਸਿੱਧਾ ਰਸਤਾ ਜਾਂਦਾ ਸੀ ਆ ਮੇਨ ਹਾਈਵੇ ਤੇ। ਇੱਥੇ ਮਤਲਬ ਕਿ 30 ਤਰੀਕ, 30 ਅਪ੍ਰੈਲ ਤੱਕ ਰਸਤਾ ਬੰਦ ਰਹੂਗਾ 6 ਵਜੇ ਤੱਕ। ਤੇ 6 ਵਜੇ ਤੱਕ ਆਪਾਂ ਟਾਈਮ ਹੈ ਨਹੀਂ ਕਿਉਂਕਿ 4:30 ਹੀ ਹੋਏ ਆ ਤੇ ਸਮਾਂ ਬਹੁਤ ਪਿਆ ਵਾ, ਤੇ 6 ਵਜੇ ਤੱਕ ਵੇਟ ਕਰਨਾ ਵੀ ਡਿਫੀਕਲਟ ਹੈ। ਤੇ ਲੋਕਲ ਜੀ ਮਿਲੇ ਸੀ, ਉਹਨਾਂ ਨੇ ਦੱਸਿਆ ਕਿ ਇੱਕ ਰਸਤਾ ਹੋਰ ਹੈਗਾ, ਤੁਸੀਂ ਉੱਧਰੋਂ ਜਾ ਕੇ ਚਮੋਲੀ ਤੋਂ ਚੜ੍ਹ ਜੂਗੇ। ਇਹੀ ਜੋਸ਼ੀਮਠ ਵਾਲਾ ਰਾਹ ਥੋੜ੍ਹਾ ਜਿਹਾ ਸਾਈਡ 'ਤੇ ਪਊਗਾ, 10-15 ਕਿਲੋਮੀਟਰ ਐਕਸਟਰਾ ਪਊਗਾ, ਪਰ ਇਹ ਹੈ ਕਿ ਤੁਹਾਨੂੰ ਵੇਟ ਨਹੀਂ ਕਰਨੀ ਪਊਗੀ। ਸਲਾਹ ਇਹੀ ਬਣਾਈ ਆ ਕਿ ਆਪਾਂ ਉਹ ਰਸਤੇ ਰਾਹੀਂ ਨਿਕਲਦੇ ਹਾਂ ਹੁਣ।
हाँ नहीं हम
ਆਪਾਂ ਉੱਥੋਂ ਆ ਗਏ ਹਾਂ ਜਿੱਥੇ ਆਪਣਾ ਰੁਕੇ ਹੋਈਆਂ ਗੱਡੀਆਂ, ਤੇ ਰੁਕਣ ਤੋਂ ਬਾਅਦ ਇੱਥੇ ਆ ਗਏ ਆਪਾਂ ਪੁੱਲ ਤੋਂ। ਇੱਥੇ ਇੱਕ ਛੋਟਾ ਜਿਹਾ ਟਰੈਕ ਸੀ ਆ, ਛੋਟਾ ਕਿ ਪੌੜੀਆਂ ਸੀ, ਉਤਰ ਕੇ ਆਪਾਂ ਥੱਲੇ ਨੂੰ ਇੱਧਰਲੀ ਸਾਈਡ ਤੋਂ ਆ ਗਏ ਆ। ਇਹ ਆਏ ਇਸ ਕਰਕੇ ਆ ਕਿ ਇੱਥੇ ਇੱਕ ਹੈਗਾ ਵਾ ਸੰਗਮ ਪੁਆਇੰਟ। ਆਪਾਂ devprayag ਦੇਖਿਆ ਸੀ, ਰੁਦਰਪ੍ਰਯਾਗ ਦੇਖਿਆ ਸੀ, ਤੇ ਹੁਣ ਆਪਾਂ ਦੇਖਣ ਚੱਲੇ ਆ nandprayag, ਤੇ ਉਹ ਗੱਲਬਾਤ ਆਪਾਂ ਸੰਗਮ ਪੁਆਇੰਟ ਤੇ ਜਾ ਕੇ ਕਰਦੇ ਆ। ਜਿਹੜੀ ਤਾਂ ਆਹ ਰਿਵਰ ਹੈ, ਇਹਦਾ ਨਾਮ ਹੈਗਾ ਵਾ ਨੰਦਾਕਨੀ ਰਿਵਰ, ਤੇ ਜਿਹੜੀ ਉਧਰਲੀ ਸਾਈਡ ਤੋਂ ਆ ਰਹੀ ਆ ਉਹਦਾ ਹੈਗਾ ਅਲਕਨੰਦਾ ਰਿਵਰ। ਜਿਹੜੀ ਤਾਂ ਨੰਦਾਕਨੀ ਰਿਵਰ ਹੈਗੀ ਆ, ਇਹ ਤਾਂ ਨਿਕਲਦੀ ਆ ਨੰਦਾ ਦੇਵੀ ਗਲੇਸ਼ੀਅਰ ਤੋਂ, ਤੇ ਜਿਹੜੀ ਅਲਕਨੰਦਾ ਉਹ ਤੁਹਾਨੂੰ ਮੈਂ ਪਹਿਲੇ ਦੱਸਿਆ ਸੀਗਾ ਕਿ ਸਤੋਪੰਥ ਗਲੇਸ਼ੀਅਰ ਆ, ਉੱਥੋਂ ਨਿਕਲਦੀ ਆ। ਤੇ ਇਹ ਹੈਗਾ ਸੰਗਮ ਪੁਆਇੰਟ, ਠੀਕ ਹੈ। ਇੱਥੇ ਆ ਕੇ ਸੰਗਮ ਹੁੰਦਾ ਵਾ। ਇਸ ਤੋਂ ਬਾਅਦ ਜਿਹੜੀ ਹੈਗੇ ਇਹਨੂੰ ਸੰਗਮ ਪੁਆਇੰਟ ਨੂੰ ਕਹਿੰਦੇ ਆ nandprayag sangam, ਤੇ ਇੱਥੋਂ ਗਾਂਹ ਬਣ ਜਾਂਦੀ ਅਲਕਨੰਦਾ। ਅਲਕਨੰਦਾ ਜਾਂਦੀ ਆ devprayag ਤੱਕ, devprayag ਤੋਂ ਉੱਥੋਂ ਮਿਲਦੀ ਆ ਆਪਣੇ ਗੰਗਾ ਜੀ ਨਾਲ, ਭਾਗੀਰਥੀ ਰਿਵਰ ਨਾਲ। ਤੇ ਵੈਸੇ ਤਾਂ ਜਿਹੜੀ ਮੇਨ ਰਿਵਰ ਹੈਗੀ ਆ ਇੱਥੇ ਅਲਕਨੰਦਾ ਹੀ ਆ। ਜਿਹੜੀ ਤਾਂ ਮੇਨ ਰਿਵਰ ਹੈਗੀ ਉਹ ਅਲਕਨੰਦਾ ਹੀ ਆ, ਕਿਉਂਕਿ ਜਿੰਨੇ ਵੀ ਪ੍ਰਾਗ ਹੈ, ਜਿਵੇਂ ਕਿ ਆਪਣਾ ਲਾ ਲਓ ਰੁਦਰਪ੍ਰਯਾਗ ਲਾ ਲਓ, ਠੀਕ ਹੈ ਜੀ, nandprayag ਲਾ ਲਓ, karnaprayag ਲਗਾ ਲਓ ਜਾਂ ਵਿਸ਼ਨੂੰ ਪ੍ਰਯਾਗ ਲਾ ਲਓ, ਉਹਨਾਂ ਸਾਰੇ ਚ ਅਲਕਨੰਦਾ ਹੀ ਮੇਨ ਹੈ। ਅਲਕਨੰਦਾ ਨੂੰ ਗਾਂਹ ਮਿਲਦੀਆਂ, ਉਹਦੇ ਚ ਰਿਵਰ ਆ ਕੇ ਮਿਲਦੀਆਂ, ਤੇ ਉਹ ਜਾ ਕੇ ਜਿਹੜੀ ਰੁਦਰਪ੍ਰਯਾਗ ਵਿੱਚ, ਸੌਰੀ, devprayag ਦੇ ਵਿੱਚ ਆ ਕੇ ਮੇਨ ਭਾਗੀਰਥੀ ਨਾਲ ਮਿਲ ਕੇ ਗੰਗਾ ਜੀ ਬਣਾਉਂਦੀ ਹੈ। ਤੇ ਇੱਥੋਂ ਲਾ ਸਕਦੇ ਕਿ ਸਤੋਪੰਥ ਜਿਹੜਾ ਗਲੇਸ਼ੀਅਰ ਹੈ, ਮੇਨ ਗਲੇਸ਼ੀਅਰ ਹੈ, ਜਿਹਦੇ ਨਾਲ ਗੰਗਾ ਜੀ ਦਾ origin ਹੁੰਦਾ ਵਾ।
ये सुनने से।
लोगों ने देख लिया है।
ਗੱਡੀ ਹੁਣ ਚੱਲੀ ਆਪਣੀ, ਤੇ ਜਿਹੜਾ ਆਪਾਂ ਸੋਚਿਆ ਸੀ ਪਹਿਲਾਂ ਜਾਣਾ ਸੀ ਆ ਸ਼ੋਰਟਕਟ, ਉਧਰ ਆਪਣਾ ਨਹੀਂ ਬਣਿਆ, ਕਿਉਂਕਿ ਕਹਿੰਦੇ ਆ ਗੱਡੀ ਟੈਂਪੂ ਅਲਾਊਡ ਨਹੀਂ ਕਰਨਾ। ਛੋਟੀ ਗੱਡੀ ਜਿਵੇਂ ਕਿ 4 ਵੀਲਰ, ਆਲਟੋ ਜਾਂ ਸਵਿਫਟ ਵਰਗੀਆਂ ਗੱਡੀਆਂ ਅਲਾਊਡ ਹੈ। ਹੁਣ ਆਪਾਂ ਚੱਲੇ ਆ, ਰਸਤਾ ਖੁੱਲਿਆ ਵਾ, 5:45 ਵਜੇ ਆ ਤੇ ਹੁਣ ਜੋਸ਼ੀਮਠ ਪੁੱਜਾਂਗੇ। ਟਾਈਮ ਲੱਗ ਜਾਣਾ ਕਾਫੀ, ਅੰਧੇਰਾ ਹੋ ਜੂ ਜਾਂਦੇ ਜਾਂਦੇ।
तो जब आपका डिनर होगा ना, वो कैसे होगा, जैसे अभी इनका हो रहा है तो कल आपका होगा, फिर इनका होगा, फिर आपका होगा, ठीक है। और जो ये लोग हैं सारे सीनियर सिटीजन है यहाँ पे जो आए हो। अब आप लोग पांगरचूला वाले, आपको पता है पांगरचूला बहुत हाई एलिवेशन वाला ट्रैक है, 15,000 फीट, ठीक है। और अभी जो है इनकी ब्रीफिंग होनी है, इनकी ब्रीफिंग अंदर होगी और आपकी ब्रीफिंग पता है।
ਆਪਾਂ ਆ ਗਏ ਸੀ ਇਹ ਜੋਸ਼ੀਮਠ, ਤੇ ਜੋਸ਼ੀਮਠ ਤੋਂ ਆਉਂਦੇ ਸਾਰ ਪਹਿਲਾਂ ਤਾਂ ਇਹਨਾਂ ਨੇ ਆਪਣਾ ਰੂਮ ਦਿੱਤਾ, ਜਿੱਥੇ ਆਪਾਂ ਬੈਠੇ ਹਾਂ ਆਹ ਰੂਮ ਹੈ। ਤੇ ਇਹਦੇ ਵਿੱਚ ਕੀ ਹੈ, ਪਹਿਲਾਂ ਤਾਂ ਇਹਨਾਂ ਨੇ ਬਰੀਫਿੰਗ ਕੀਤੀ ਕਿ ਕਿਵੇਂ ਆਪਾਂ ਨੂੰ ਜਾਣਾ ਵਾ, ਪਹਿਲੇ ਦਿਨ ਕਿੱਥੇ ਜਾਵਾਂਗੇ, ਦੂਜੇ ਦਿਨ ਕੀ ਕਰਾਂਗੇ, ਤੀਜੇ ਦਿਨ ਕਿੱਥੇ ਜਾਣਾ। ਇਹ ਬਰੀਫਿੰਗ ਸੁਣ ਲਈ ਹੈ। ਇਹ ਸਾਰਾ ਜਿਹੜਾ ਟਰੈਕ ਕਰ ਰਹੇ ਹਾਂ ਆਪਾਂ ਕੰਪਨੀ ਨਾਲ ਕਰ ਰਹੇ ਹਾਂ, ਇਹਦਾ ਗੱਲਬਾਤ ਤੁਹਾਨੂੰ ਕੱਲ੍ਹ ਦੱਸਾਂਗੇ ਅਗਲੇ ਵਲੋਗ ਦੇ ਵਿੱਚ ਕੀ ਹਿਸਾਬ ਕਿਤਾਬ ਹੈ, ਜਿਹੜੇ ਆਉਣ ਵਾਲੇ ਟਰੈਕ 'ਚ ਸਾਰੀ ਡਿਟੇਲ ਤੁਹਾਨੂੰ ਉਹਨੇ ਦੱਸਾਂਗੇ। ਤੇ ਹੁਣ ਮੈਂ ਜਿਹੜਾ ਹੈਗਾ ਡਿਨਰ ਕਰ ਲਿਆ ਵਾ ਤੇ ਸੌਂਦੇ ਹਾਂ। ਤੇ ਅੱਜ ਦਾ ਦਿਨ ਵਧੀਆ ਰਿਹਾ, ਥੋੜ੍ਹਾ ਮਤਲਬ ਕਿ ਰਾਈਡ ਵਾਲਾ ਹੀ ਸੀਗਾ, ਮਤਲਬ ਕਿ ਸਫ਼ਰ ਵਾਲਾ ਹੀ ਸੀਗਾ, 225 ਕਿਲੋਮੀਟਰ ਸੀ, ਉਹ ਆਪਾਂ ਜਿਹੜਾ ਇਹ ਟੈਂਪੂ ਟਰੈਵਲ 'ਤੇ ਕੀਤੇ ਆ। ਤੇ ਅੱਜ ਦੀ ਵੀਡੀਓ ਇੱਥੇ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।